ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਚੱਲਦਾ ਜੀ ਜੀਰੀ ਨੂੰ ਪਾਣੀ ਪਿੰਡ ਵਾਲੀ ਮੋਟਰ ਤੇ। ਬਾਕੀ ਜੀਰੀ ਆਪਣੀ ਅੱਧਾ ਕੁ ਛਿੱਟਾ ਪੱਕ ਚੱਲਿਆ। ਇਹ ਲਾਸਟ ਪਾਣੀ ਓ ਆ ਜੀਰੀ ਦਾ। ਤੇ ਮੌਸਮ ਵੀ ਖਰਾਬ ਰਹਿੰਦਾ ਏ, ਸਵੇਰੇ ਕਣੀਆਂ ਜਿਹੀਆਂ ਪੈ ਗਈਆਂ ਥੋੜ੍ਹੀਆਂ ਜਿਹੀਆਂ। ਇੱਕ ਦਿਨ ਸਾਫ਼ ਰਹਿੰਦਾ, ਦੋ ਦਿਨ ਖਰਾਬ ਰਹਿੰਦਾ ਇਹ ਮੌਸਮ। ਉਹਦੇ ਕਰਕੇ ਥੋੜ੍ਹੀ ਆਪਣੇ ਖੇਤ 'ਚ ਬਲੈਟ ਦੀ ਸ਼ਿਕਾਇਤ ਹੈਗੀ ਆ। ਵੱਟਾਂ ਦੇ ਨਾਲ ਨਾਲ ਜਿਹੜੀਆਂ ਆਪਣੀਆਂ ਵਿਚਲੀਆਂ ਕੱਚੀਆਂ ਵੱਟਾਂ ਹੁੰਦੀਆਂ ਨੇ, ਆਹ ਦੇਖੋ ਬਲੈਟ ਦੀ ਸ਼ਿਕਾਇਤ ਹੈਗੀ ਆ। ਦੇਖਦੇ ਆ, ਕਰਾਉਂਦੇ ਆ ਇੱਕ ਸਪਰੇਅ ਇੱਧਰਲੇ ਪਾਸੇ ਵੀ ਆ। ਬਾਕੀ ਵਿੱਚੋਂ ਜੀਰੀ ਸਾਫ਼ ਆ ਆਪਣੀ ਪੂਰੀ, ਤੇ ਵੱਟਾਂ ਦੇ ਨਾਲ ਨਾਲ ਹੈਗੀ ਆ ਕਿਸੇ ਕਿਸੇ ਬੂਝੇ ਨੂੰ, ਤੇ ਦੇਖ ਕੇ ਸਪਰੇਅ ਕਰਾਉਂਦੇ ਆ। ਤੇ ਆ ਵਿੱਚੋਂ ਦੇਖੋ ਸਾਫ਼ ਪਈ ਆ ਜੀਰੀ, ਵਿੱਚੋਂ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਝੰਡਾ ਪੱਤਾ ਵੀ ਹਰਾ ਪਿਆ ਤੇ ਨਾ ਕੋਈ ਬੀ ਐਲ ਵੀ ਦੀ ਸ਼ਿਕਾਇਤ ਆ। ਬਾਕੀ ਪੰਦਰਾਂ ਦਿਨ ਮਸਾਂ ਖੜੂਗੀ, ਜੇ ਮੌਸਮ ਸਾਫ਼ ਹੋ ਗਿਆ ਇਹਦੀ ਨਿਗਾਹ ਰੱਖਾਂਗੇ। ਜੇ ਤਾਂ ਵਧੀ ਹੋਰ ਗਾਹਾਂ ਬਲੈਟ ਦੀ ਪ੍ਰੋਬਲਮ ਗਾਹਾਂ ਵਧੀ ਖੇਤ 'ਚ, ਫੇਰ ਸਪਰੇਅ ਕਰ ਦਾਂਗੇ। ਜੇ ਇੱਥੇ ਹੀ ਖੜ੍ਹੀ ਰਹੀ ਫੇਰ ਰਹਿਣ ਦਾਂਗੇ, ਫਿਰ ਕੋਈ ਚੱਕਰ ਨਹੀਂ। ਹਲੇ ਬਹੁਤ ਘੱਟ ਆ, ਮੰਨ ਲਓ ਸਾਰੇ ਖੇਤ 'ਚ ਕਿੱਲੇ ਮਗਰ ਕਿੱਲੇ 'ਚ ਮੰਨ ਲਓ ਪੰਜ ਸੱਤ ਬੂਝੇ ਹੋਣਗੇ ਜਿਨ੍ਹਾਂ ਨੂੰ ਬਲੈਟ ਦੀ ਪ੍ਰੋਬਲਮ ਆ, ਨਹੀਂ ਬਾਕੀ ਸਾਰੀ ਜੀਰੀ ਆਪਣੀ ਸਾਫ਼ ਖੜ੍ਹੀ ਆ, ਕੋਈ ਪ੍ਰੋਬਲਮ ਨਹੀਂ। ਇੱਕ ਮੌਸਮ ਥੋੜ੍ਹਾ ਜਿਹਾ ਸਿੱਲ੍ਹਾ ਹੋਣ ਕਰਕੇ ਐਤਕੀ ਪ੍ਰੋਬਲਮ ਆ ਰਹੀ ਆ ਬਲੈਟ ਦੀ। ਤੇ ਜੀਰੀਆਂ ਪੱਕਣਗੀਆਂ ਵੀ ਪੰਜ ਸੱਤ ਲੇ ਪੰਜ ਸੱਤ ਦਿਨ ਲੇਟ, ਧੁੱਪਾਂ ਨਹੀਂ ਨਿਕਲ ਰਹੀ ਤੇ ਇੱਕ ਮੌਸਮ ਨਹੀਂ ਵਧੀਆ ਤੇ ਸਿੱਲ ਜਿਹੀ ਵਾਲਾ ਮੌਸਮ ਰਹਿੰਦਾ ਏ, ਉਹਦੇ ਕਰਕੇ ਬਿਮਾਰੀ ਪੈਂਦੀ ਆ। ਬਾਕੀ ਪਾਣੀ ਆਪਾਂ ਕਿਆਰੇ 'ਚ ਖੜ੍ਹਾ ਕੇ ਨਹੀਂ ਰੱਖਦੇ, ਜਦੋਂ ਕਿਆਰਾ ਭਰ ਗਿਆ ਉਹੀ ਕਿਆਰੇ ਦਾ ਪਾਣੀ ਗਾਹਾਂ ਗਾਹਾਂ ਵਾਲੇ ਕਿਆਰੇ 'ਚ ਵੜਦੀ ਦਾ। ਕਹਿਣ ਦਾ ਮਤਲਬ ਬਸ ਆਪਾਂ ਖੇਤ ਹੇਠੋਂ ਗਿੱਲਾ ਹੀ ਰੱਖਣਾ ਏ, ਵਿੱਚ ਪਾਣੀ ਨਹੀਂ ਖੜ੍ਹਾ ਕੇ ਰੱਖਣਾ। ਇੱਧਰਲੇ ਖੇਤ 'ਚ ਵੀ ਦੇਖੋ, ਆਹ ਦੇਖੋ ਕਿੰਨੀ ਜ਼ਿਆਦਾ ਏ, ਆਹ ਦੱਗੀ ਜਿਹੀ ਦੀਂਹਦੀ ਹੋਣੀ ਆ। ਆਹ ਖੇਤ ਦਾ ਆਪਾਂ ਕਰਿਆ ਹੋਇਆ ਪਾਣੀ ਬੰਦ, ਆਹ ਦੇਖੋ ਕਿੰਨੀ ਜ਼ਿਆਦਾ ਏ।
ਸਾਰੇ ਬੂਝੇ ਸੁਕਾਤੇ। ਬਾਕੀ ਕਮੈਂਟ ਕਰਕੇ ਦੱਸਿਓ ਜੇ ਕਿਸੇ ਵੀਰ ਨੂੰ ਪਤਾ ਵੀ ਕੀ ਪ੍ਰੋਬਲਮ ਆ ਇਹ, ਵੀ ਬਲੈਟ ਦੀ ਹੋ ਜਾਂ ਵੀ ਕੁਝ ਹੋਰ ਪ੍ਰੋਬਲਮ ਆ। ਜਿੱਥੇ ਤੱਕ ਲੱਗਦਾ ਵੀ ਬਲੈਟ ਦੀ ਉਹ ਸ਼ਿਕਾਇਤ ਆ। ਜਿੱਥੇ ਹੈਗੀਆਂ ਨੇ ਦੱਗੀਆਂ ਉੱਥੇ ਹੈਗੀਆਂ ਵੀ ਨੇ, ਨਹੀਂ ਜੀਰੀ ਸਾਰੀ ਸਾਫ਼ ਆ। ਤਕਰੀਬਨ ਜੀਰੀ ਦਾ ਅੱਧਾ ਛਿੱਟਾ ਪੱਕਿਆ ਆ ਆਪਣਾ ਇਹ, ਅੱਧੇ ਅੱਧੇ ਛਿੱਟੇ ਪੱਕ ਗਏ ਜੀਰੀ ਦੇ। ਉਹੀ ਪੱਚੀ ਤਰੀਕ ਤੋਂ ਬਾਅਦ ਵੱਢੀ ਜਾਊਗੀ ਜੇ ਮੌਸਮ ਵਧੀਆ ਰਿਹਾ। ਤੇ ਮਾਜਰੀ ਵੀ ਮੋਟਰਾਂ ਚੱਲਦੀਆਂ ਨੇ ਦੋਨੇ, ਤੇ ਪਿੰਡ ਵਾਲੀ ਮੋਟਰ ਦੂਈ ਆਪਣੀ ਖੜਾਈ ਹੋਈ ਆ, ਭਾਦਲੇ ਵੀ ਬੰਦ ਕਰੀਆਂ ਹੋਈਆਂ ਨੇ ਮੋਟਰਾਂ। ਉਰੇ ਮਸਾਂ ਇੱਕ ਪਾਣੀ ਲੱਗੂਗਾ, ਇਹ ਪਾਣੀ ਲਾ ਦਿੰਦੇ ਆ ਤੇ ਉਸ ਤੋਂ ਬਾਅਦ ਫਿਰ ਦੇਖ ਲਾਂਗੇ ਜਿਹੋ ਜਿਹਾ ਸਮਾਂ ਹੋਊਗਾ, ਜੇ ਲੋੜ ਪਈ ਲਾ ਦਾਂਗੇ, ਨਹੀਂ ਫਿਰ ਸਰ ਜੂਗਾ। ਆਹ ਦੇਖੋ ਆਪਾਂ ਵੱਟ ਵੱਢਤੀ, ਉਰੋਂ ਪਾਣੀ ਸਾਰਾ ਨਿਕਲ ਜਾਣਾ ਇੱਧਰਲੇ ਕਿਆਰੇ 'ਚ, ਹੇਠਲੇ 'ਚ ਜਾ ਰਿਹਾ ਥੋੜਾ ਥੋੜਾ। ਤਕਰੀਬਨ ਇਹ ਸਾਰਾ ਹੀ ਕਿਆਰਾ ਭਰ ਗਿਆ ਆਪਣਾ। ਬਾਕੀ ਕਰੋ ਚੈੱਕ ਜੀਰੀ ਵੀ ਕਿਵੇਂ ਖੜੀ ਆ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ, ਤੇ ਆਪਣੇ ਚੈਨਲ ਨੂੰ ਸਪੋਰਟ ਕਰੋ। ਖੇਤੀਬਾੜੀ ਦੀਆਂ ਵੀਡੀਓ ਵੀਡੀਓ ਪਾਉਂਦੇ ਰਹਿੰਦੇ ਆ। ਤੇ ਅੱਗੇ ਫਿਰ ਚੱਲ ਪੈਣਾ ਵਢਾਈ ਦਾ ਕੰਮ, ਫਿਰ ਵੀਡੀਓ ਸਾਰੀ ਪਾਇਆ ਕਰਾਂਗੇ ਤੇ ਝਾੜ ਝੂੜ ਬਾਰੇ ਦੱਸਿਆ ਕਰਾਂਗੇ ਜੀਰੀ ਦੇ ਵੀ ਕਿੰਨਾ ਝਾੜ ਆਇਆ, ਕੀ ਗੱਲਬਾਤ ਆ, ਵੀ ਕਿਹੜੀ ਵੈਰਾਈਟੀ ਵਧੀਆ ਰਹੀ ਜਿਹੜੀ ਆਪਾਂ ਆਪਣੇ ਕੋਲ ਲੱਗੀ ਹੋਈ ਤੀ। ਤੇ ਬਾਕੀ ਆਲੂ ਦੀ ਬਿਜਾਈ ਦਾ ਕੰਮ ਚੱਲ ਪੈਣਾ। ਤੇ ਥੋੜਾ ਜਿਹਾ ਮੌਸਮ ਕਰਕੇ ਐਤਕੀ ਗੜਬੜੀ ਆ ਖੇਤਾਂ 'ਚ, ਤਾਂ ਹੀ ਬਲੈਟ ਦੀ ਸ਼ਿਕਾਇਤ ਆ ਰਹੀ ਆ। ਤੇ ਨਹੀਂ ਜੀਰੀਆਂ ਐਨ ਵਧੀਆ ਸਾਫ਼ ਖੜੀਆਂ ਤੀ, ਸਾਰੇ ਪਾਸੇ ਇਹੀ ਪ੍ਰੋਬਲਮ ਆ ਖੇਤਾਂ 'ਚ, ਬਲੈਟ ਦੀ ਸ਼ਿਕਾਇਤ ਆ ਜ਼ਿਆਦਾ। ਚੱਲੇ ਆ ਜੀ ਮੱਥਾ ਟੇਕਣ ਛੇਵੇਂ ਪਾਤਸ਼ਾਹੀ ਦਸਵੀਂ ਅੱਜ, ਤੇ ਮੱਥਾ ਟੇਕਣ ਚੱਲੇ ਦੀ ਪਿੰਡ ਸੌਂਟੀ ਗੁਰਦੁਆਰੇ 'ਚ, ਛੇਵੇਂ ਪਾਤਸ਼ਾਹੀ ਗੁਰਦੁਆਰਾ ਹੈ ਉਰੇ, ਉੱਥੇ ਚੱਲੇ ਆ ਤੇ ਜਵਾਕਾਂ ਦਾ ਮੱਥਾ ਟਿਕਾਉਣਾ ਏ।
ਸਾਹਮਣੇ ਆ ਗਿਆ ਜੀ ਗੁਰਦੁਆਰਾ ਸਾਹਿਬ, ਜਾ ਕੇ ਟੇਕਦੇ ਆ ਮੱਥਾ। ਤੇ ਇੱਧਰ ਵੀ ਜੀਰੀਆਂ ਆਈਆਂ ਪਈਆਂ ਨੇ, ਵੱਢਣ ਵਾਲੀ ਆ ਪੰਜ ਸੱਤ ਦਿਨ ਤੱਕ, ਛੱਬੀ ਜੀਰੀ ਆ। ਤੇ ਮੌਸਮ ਸਹੀ ਰਿਹਾ, ਚੱਲ ਪੈਣਾ ਕੰਮ ਹਫ਼ਤੇ ਤੱਕ ਵਢਾਈ ਦਾ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਪਿੰਡ ਸੌਂਟੀ ਆ ਇਹ ਗੁਰਦੁਆਰਾ ਛੇਵੇਂ ਪਾਤਸ਼ਾਹੀ।
ਪਾਪਾ ਦੇਖੋ।
ਖੂਹ ਉਰੇ ਪੁਰਾਣੇ ਟਾਈਮ ਦਾ ਉੱਦਾਂ ਹੀ ਆ, ਦੇਖੋ। ਪੁਰਾਣੇ ਟਾਈਮ ਦਾ ਹੈ ਗੁਰਦੁਆਰਾ ਸਾਹਿਬ 'ਚ। ਦੀ ਹੈ ਜੀ ਮੋਟਰ ਜੀਰੀ ਨੂੰ। ਰਹਿ ਗਏ ਆਪਣਾ ਤਿੰਨ ਚਾਰ ਖੇਤ ਰਹਿ ਗਏ ਭਰਨ ਤੋਂ। ਇੱਧਰਲੀ ਲਾਈਨ ਦਾ ਇੱਕ ਕਿਆਰਾ ਰਹਿ ਗਿਆ ਤੇ ਫਿਰ ਇੱਧਰਲੇ ਪਾਸੇ ਛੱਡਦੇ ਆ। ਆ ਜੀਰੀ ਨੂੰ ਬਸ ਆਹੀ ਪਾਣੀ ਆਉਣਾ ਹੈ। ਤੇ ਅੱਜ ਮੌਸਮ ਰਿਹਾ ਸਾਫ਼ ਤੇ ਫਿਰ ਇੱਧਰਲੇ ਪਾਸੇ ਛੱਡਾਂਗੇ। ਤੇ ਆਹ ਜੀਰੀ ਖੜੀ ਆ ਆਪਣੀ ਪਨੀਰੀ ਵਾਲੀ ਜਗ੍ਹਾ ਤੇ, ਇਹ ਵੀ ਨਿੱਸਰਦੀ ਆ। ਦੇਖੋ, ਟਾਮਾ ਟਾਮਾ ਜਿਹਾ ਛਿੱਟੇ ਕੱਢ ਲਏ ਜੀਰੀ ਨੇ, ਇਹਨੇ ਵੀ ਸਪਰੇਅ ਕਰਾਤੀ ਆਪਾਂ ਇਹਦੇ ਉੱਪਰ। ਤਕਰੀਬਨ ਹੈਗਾ ਤਿੰਨ ਵਿੱਘੇ ਦਾ ਗੇੜ ਇਹ ਚੀਜ਼ ਆਪਣੀ ਪਨੀਰੀ ਦੀ। ਉਹ ਖੜਾ ਆਪਣਾ ਫੋਰਡ ਬਲੈਤੀ, ਇਹਨੂੰ ਕੱਟੇ ਕੱਢਦੇ ਆ ਅੱਜ, ਇਹਦੇ ਮਗਰ ਪਾਉਣੇ ਆ ਰੂਟਾਵੀਟਰ, ਹਰਾ ਜਿਹਾ ਬੀਜਣਾ।